ਫਿਰ ਸੇਮ ਟਾਈਮ ਦੇ ਉੱਪਰ ਮੁਬਾਰਕਬਾਦ ਦਿੰਦੇ ਹਾਂ ਆਪਾਂ ਜੱਗ ਸਿੰਘ ਬਾਈ ਨੂੰ, ਜਿਹਨੇ ਘੁੱਕਰ ਦਾ ਰੋਲ ਕੀਤਾ। ਉਹ ਆਪਣੇ ਰੋਲ ਦੇ ਵਿੱਚ ਇੰਨਾ ਜ਼ਿਆਦਾ ਉਸ ਬੰਦੇ ਨੇ ਇਨਸਾਫ ਕੀਤਾ ਕਿ ਮੈਂ ਸਮਝਦਾ ਕਿ ਉਹਨੂੰ ਵੀ ਸੌ ਬਟਾ ਸੌ ਨੰਬਰ ਦੇਣੇ ਬਣਦੇ ਆ।
ਬਹੁਤ ਵਧੀਆ ਜੀ, ਜਿੰਨਾ ਸੋਹਣਾ ਮੁੰਡਾ ਗਾਉਂਦਾ ਉਦੋਂ ਵਧੀਆ ਫਿਲਮ ਵੀ ਬਣਾਈ ਹੈ ਜੀ ਉਹਨੇ, ਬਹੁਤ ਟੌਪ ਦੀ ਹੈ ਜੀ।
ਕਿੰਨੇ ਨੰਬਰ ਦਓਗੇ ਜੀ ਜੇ ਪੰਜ ਚੋਂ ਆਪਾਂ ਦਈਏ ਤਾਂ?
ਇੱਕ ਸੌ ਪੰਜ ਦੇਵਾਂਗੇ ਜੀ।
ਭਾਈ ਬੰਬ ਸਿਰਾ ਪਟਾਕਾ ਸਭ ਕੁਝ ਜੋ ਕਹਿੰਦੇ ਸਭ ਕੁਝ ਫੇਲ ਹੀ ਆ ਉਹਦੇ ਅੱਗੇ।
ਦਸ ਆਊਟ ਆਫ ਦਸ ਦਊਂਗਾ, ਬਹੁਤ ਚਿਰਾਂ ਤੋਂ ਇੰਤਜ਼ਾਰ ਸੀਗਾ ਬਾਈ ਦੀ ਫਿਲਮ ਦਾ।
ਕੀਤੀ ਜਾਵੇ ਫਿਲਮ 'ਚ ਸਿੱਖਣ ਦੀ, ਕੀ ਸਿੱਖਣ ਨੂੰ ਮਿਲਿਆ ਤੁਹਾਨੂੰ?
ਵੀ ਇਹੀ ਗਦਾਰੀ ਨਾ ਕਰੋ ਕਿਸੇ ਨੂੰ, ਵਧੀਆ ਜੀ।
ਯਾਰ ਮਾਰ ਨਾ ਕਰੋ ਜੀ ਕੋਈ ਵੀ। ਤੇ ਸਭ ਤੋਂ ਘੈਂਟ Song ਹੈ ਇਹਦੇ ਵਿੱਚ, ਜਦੋਂ ਖੜ ਜਾਂਦੇ ਯਾਰ ਹਿੱਕਾਂ ਠੋਕ ਕੇ ਨੀ ਥਰ ਥਰ ਕੰਬੇ ਧਰ।
ਤੂੰ ਮੇਰਾ ਭਰਾ, ਤੂੰ ਮੇਰੀ ਜਾਨ ਆ। ਫਿਰ ਇਹੋ ਜਿਹੀਆਂ ਫਿਲਮਾਂ ਆਉਣਗੀਆਂ ਤਾਂ ਪਤਾ ਲੱਗੂ ਭਰਾ ਦਾ ਮਤਲਬ ਕੀ ਸੀ, ਜਾਨ ਦਾ ਮਤਲਬ ਕੀ ਸੀ, ਪੱਗ ਵਟਾਉਣ ਦਾ ਮਤਲਬ ਕੀ ਸੀਗਾ।
ਕਿ ਪੱਗ ਮੈਂ ਵਾਪਸ ਲੈਣ ਆਇਆ, ਇੱਕ ਉਹਦਾ ਡਾਇਲੌਗ ਸੀ ਵੀ ਤੂੰ ਉਹਦੀ ਲਾਜ ਨਹੀਂ ਰੱਖੀ। ਜਦੋਂ ਵਾੜ ਖੇਤ ਨੂੰ ਖਾਣ ਲੱਗ ਜਾਂਦੀ ਹੈ ਤਾਂ ਫਿਰ ਕੀ ਬਣਦਾ, ਵੀ ਤੈਨੂੰ ਉਹਦੀ ਮੈਂ ਜ਼ਿੰਮੇਵਾਰੀ ਸਾਂਭ ਕੇ ਗਿਆ ਸੀ। ਪਰ ਯਾਰੀ ਦੇ ਵਿੱਚ ਜਦ ਕੋਈ ਦਗਾ ਕਮਾਉਂਦਾ, ਉਹਦੀ ਗੱਲਬਾਤ ਬਖੂਬੀ ਦਿਖਾਈ ਗਈ ਹੈ ਇਸ ਫਿਲਮ 'ਚ।
ਫਿਰ ਸੇਮ ਟਾਈਮ ਦੇ ਉੱਪਰ ਮੁਬਾਰਕਬਾਦ ਦਿੰਦੇ ਹਾਂ ਆਪਾਂ ਜੱਗ ਸਿੰਘ ਬਾਈ ਨੂੰ, ਜਿਹਨੇ ਘੁੱਕਰ ਦਾ ਰੋਲ ਕੀਤਾ। ਉਹ ਆਪਣੇ ਰੋਲ ਦੇ ਵਿੱਚ ਇੰਨਾ ਜ਼ਿਆਦਾ ਉਸ ਬੰਦੇ ਨੇ ਇਨਸਾਫ ਕੀਤਾ ਕਿ ਮੈਂ ਸਮਝਦਾ ਕਿ ਉਹਨੂੰ ਵੀ ਸੌ ਬਟਾ ਸੌ ਨੰਬਰ ਦੇਣੇ ਬਣਦੇ ਆ। ਚੰਗੇ ਸਿਨੇਮੇ ਦੇ ਲਈ, ਚੰਗੇ ਆਉਣ ਵਾਲੇ ਭਵਿੱਖ ਦੇ ਲਈ ਸਾਨੂੰ ਇਹ ਲੱਗਦਾ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਨੂੰ ਸਪੋਰਟ ਵੀ ਕਰੀਏ ਤੇ ਪ੍ਰਮੋਟ ਵੀ ਕਰੀਏ।
ਬਹੁਤ ਵਧੀਆ ਜੀ, ਜਿੰਨਾ ਸੋਹਣਾ ਮੁੰਡਾ ਗਾਉਂਦਾ ਉਦੋਂ ਵਧੀਆ ਫਿਲਮ ਵੀ ਬਣਾਈ ਹੈ ਜੀ ਉਹਨੇ, ਬਹੁਤ ਟੌਪ ਦੀ ਹੈ ਜੀ।
ਤੁਸੀਂ ਕੀ ਮਤਲਬ ਉਹਦੇ ਚ ਦੇਖ ਕੇ ਤੁਹਾਨੂੰ ਸੋਹਣਾ ਕੀ ਲੱਗਿਆ ਜੀ?
ਪੁਰਾਣੇ ਰਿਵਾਜ ਜੀ ਸਾਰੇ ਦਿਖਾਏ ਉਹਨਾਂ ਨੇ।
ਠੀਕ ਹੈ ਜੀ।
ਹਾਂਜੀ, ਜਿਹਦੇ ਚ ਟੱਕਵੇ ਗੰਡਾਸੇ ਸਭ ਤੋਂ ਵਧੀਆ ਸੀਗੇ, ਪੁਰਾਣੀਆਂ ਰਫਲਾਂ ਜਿਹੜੀਆਂ ਪੁਲਿਸ ਕੋਲੇ ਸੀਗੀਆਂ ਜੀ। ਬਹੁਤ ਟੌਪ ਦੀ ਫਿਲਮ ਲੱਗੀ ਜੀ।
ਤੇ ਕਿੰਨੇ ਨੰਬਰ ਦਓਗੇ ਜੀ ਜੇ ਪੰਜ ਚੋਂ ਆਪਾਂ ਦਈਏ ਤਾਂ?
ਇੱਕ ਸੌ ਪੰਜ ਦੇਵਾਂਗੇ ਜੀ।
ਧੰਨਵਾਦ।
ਇਕੱਲੇ ਪੰਜ ਨਹੀਂ, ਬਹੁਤ ਵਧੀਆ ਫਿਲਮ। Okay, thank you.
ਸੋ ਬਾਈ ਕਿੱਦਾਂ ਲੱਗੀ?
ਬਾਈ ਬੰਬ ਸਿਰਾ ਪਟਾਕਾ ਸਭ ਕੁਝ ਜੋ ਕਹਿੰਦੇ ਸਭ ਕੁਝ ਫੇਲ ਹੀ ਆ ਉਹਦੇ ਅੱਗੇ।
ਨਹੀਂ, ਪਰ ਕੀ ਕੀ ਜ਼ਿਆਦਾ ਵਧੀਆ ਕੀ ਲੱਗਿਆ?
ਵਧੀਆ ਬੱਬੂ ਮਾਨ ਨੂੰ ਪਹਿਲੀ ਦੇਰ ਤੋਂ ਬਹੁਤ ਟਾਈਮ ਦੇ ਵੇਟ ਕਰਦੇ ਸੀ, ਉਸਤਾਦ ਹੋਣੀ ਆਏ ਤੇ ਨੇਰੀਆਂ ਹੀ ਲਿਆਤੀਆਂ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਇਹਦੇ 'ਚ ਜਿਹੜੀ ਸਿੱਖਣ ਵਾਲੀ ਗੱਲ ਆਪਾਂ ਕੀਤੀ ਜਾਵੇ, ਉਹ ਕੀ?
ਬਹੁਤ ਵਧੀਆ ਸਿੱਖਣ ਵਾਲੀ ਗੱਲ, ਕਿਉਂਕਿ ਇਹ ਆਪਣੀ ਮਤਲਬ ਆਪਣੇ ਫੋਕ ਮਤਲਬ ਪੁਰਾਣੀ ਆਪਣਾ ਟ੍ਰੈਡੀਸ਼ਨ ਚੱਲਦਾ ਪਿਆ ਜਿਹੜਾ ਆਪਾਂ ਨੂੰ ਯਾਦ ਰੱਖਣਾ ਚਾਹੀਦਾ। ਆਪਾਂ ਚਾਹੇ ਵੈਸਟਰਨ ਦੇ ਵਿੱਚ ਆ ਗਏ, ਬਟ ਆਪਾਂ ਨੂੰ ਚੀਜ਼ਾਂ ਆਪਣਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ। ਜਿਹੜੀ ਚੀਜ਼ ਇਹ ਬਹੁਤ ਵਧੀਆ ਉਹਨਾਂ ਨੇ ਦੱਸਿਆ ਕਿ ਆਪਾਂ ਨੂੰ ਜਿਹੜੀ ਆ ਕਿ ਆਪਣੀਆਂ ਇੱਜ਼ਤਾਂ ਦਾ ਧਿਆਨ ਰੱਖਣਾ ਚਾਹੀਦਾ, ਮੇਨ ਜਿਹੜੀ ਗੱਲ ਆ।
ਤੁਸੀਂ ਕੀ ਕਹੋਗੇ ਬਾਈ?
ਸਹੀ ਗੱਲ ਹੈ ਭਾਜੀ, ਜਿੱਦਾਂ ਵੈਸਟਰਨ ਕਲਚਰ ਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ ਫੋਲੋ ਕਰਦੀ ਹੈ। ਤੁਸੀਂ ਇੱਥੇ ਵੀ ਦੇਖਿਆ ਹੋਊਗਾ ਕਿ ਜੇ ਆਪਾਂ ਅੱਜ ਕੱਲ੍ਹ ਦੇਖੀਏ ਕਿ ਕੁੜੀਆਂ ਜ਼ਿਆਦਾ ਮਾਡਰਨਾਈਜ਼ ਹੋ ਰਹੀਆਂ, ਮੁੰਡੇ ਵੀ ਮਾਡਰਨਾਈਜ਼ ਹੋ ਰਹੇ ਆ, ਬਟ ਸਟਿਲ ਜੇ ਤੁਸੀਂ ਅੱਜ ਕਿਸੇ ਨੂੰ ਬਾਹਰ ਜਾ ਕੇ ਵੀ ਪੁੱਛੋਗੇ, ਉਹ ਇਹੀ ਕਹਿਣਗੇ ਕਿ ਯਾਰ, ਮੁੰਡੇ ਕਹਿਣਗੇ ਕਿ ਹਾਂਜੀ ਭਾਜੀ ਅਸੀਂ ਵਾਪਸ ਜਾਣਾ ਚਾਹੁੰਦੇ ਹਾਂ। ਕਿਉਂ? ਕਿਉਂਕਿ ਸਾਡੇ ਕੋਲ ਉੱਥੇ ਵੀ ਇੰਡੀਆ ਉਹੀ ਖੋਲ੍ਹਿਆ, ਅਸੀਂ ਉਨਾ ਹੀ ਮਾਣ ਮਹਿਸੂਸ ਕਰਦੇ ਹਾਂ, ਸਾਰਾ ਕੁਝ ਕਰਦੇ ਹਾਂ। ਬਟ ਜਿਹੜੀਆਂ ਕੁੜੀਆਂ ਆ, ਕੋਈ ਕੁੜੀ ਨਹੀਂ ਕਹੂਗੀ ਕਿ ਅਸੀਂ ਵਾਪਸ ਜਾਣਾ ਚਾਹੁੰਦੀਆਂ ਆ, ਬੈਕ ਹੋਮ ਜਾਣਾ ਚਾਹੁੰਦੀਆਂ ਆ, ਪੰਜਾਬ ਜਾਣਾ ਚਾਹੁੰਦੀਆਂ। ਕਿਉਂ? ਕਿਉਂਕਿ ਉਹਨਾਂ ਨੂੰ ਇੱਥੇ ਲੱਗਦਾ ਵੀ ਇੱਥੇ ਆ ਕੇ ਉਹਨਾਂ ਨੂੰ ਆਜ਼ਾਦੀ ਮਿਲ ਗਈ ਆ। ਬਟ ਕੀ ਜਦੋਂ ਉਹਨਾਂ ਨੂੰ ਅਸਲੀਅਤ ਦਾ ਪਤਾ ਲੱਗਦਾ ਹੈ ਕਿ ਆਜ਼ਾਦੀ ਬਹੁਤ ਜ਼ਿਆਦੀਆਂ ਖਾਮੀਆਂ ਦੇ ਨਾਲ, ਬਹੁਤ ਜ਼ਿਆਦਾ ਸਿਚੁਏਸ਼ਨਾਂ ਦੇ ਨਾਲ ਆਉਂਦੀ ਆ, ਤੇ ਉਹ ਉਦੋਂ ਤੱਕ ਬਹੁਤ ਲੇਟ ਹੋ ਚੁੱਕਾ ਹੁੰਦਾ ਆ। ਬਟ ਇਹ ਚੀਜ਼ਾਂ ਫਿਲਮ ਦੇ ਰਾਹੀਂ ਦੁਨੀਆ ਤੱਕ ਲਿਆਈਆਂ ਜਾਂਦੀਆਂ ਕਿ ਐਟ the and ਇਹ ਚੀਜ਼ਾਂ ਤੁਹਾਡੇ ਸਾਰਿਆਂ ਲਈ ਮਾੜੀਆਂ, ਤੁਹਾਡੀ ਫੈਮਿਲੀ ਲਈ ਮਾੜੀਆਂ, ਤੁਹਾਡੇ ਸਾਰਾ ਜਿੰਨਾ ਫਰੈਂਡ ਸਰਕਲ ਵਗੈਰਾ ਸਭ ਲਈ ਮਾੜੀਆਂ। ਸੋ ਇਹ ਜਿੱਦਾਂ ਫਿਲਮ ਦੇ ਨਾਲ ਉਹਨੇ ਪ੍ਰੈਜ਼ੈਂਟ ਕੀਤਾ ਹੈ, ਬਹੁਤ ਵਧੀਆ ਵੀ ਲੋਕੀ ਅਵੇਅਰ ਹੁੰਦੇ ਆ।
ਜੇ ਪੰਜ ਚੋਂ ਆਪਾਂ ਗੱਲ ਕਰੀਏ, ਕਿੰਨੇ ਨੰਬਰ ਦਵੋਗੇ?
ਸਾਡੇ ਵੀ ਤਾਂ ਪੰਜ ਤੋਂ ਪੰਜ ਹੀ ਆ ਭਾਈ, ਦਸ ਹੀ ਦਵਾਂਗੇ, ਪੰਜ ਤਾਂ ਨਹੀਂ
ਪੰਜ ਚੋਂ ਪੰਜ ਹੀ, ਦਸ ਦਸ।
ਦਸ ਤੋਂ
ਦਿੰਦੇ।
ਕੀ ਕਹੋਗੇ ਬਾਈ?
ਦਸ ਭਾਜੀ, ਦਸ ਤੋਂ ਦਸ ਹੀ ਦਵਾਂਗੇ ਭਾਜੀ।
ਬੜੇ ਚਿਰ ਦੀ ਆਪਾਂ ਵੇਟ ਕਰ ਰਹੇ ਸੀ ਵੀ ਬਾਈ ਹੁਣਾਂ ਦੀ ਫਿਲਮ ਆਵੇ, ਤੇ ਕਿੱਦਾਂ ਲੱਗੀ ਦੇ?
ਭਾਜੀ ਬਹੁਤ, ਮੈਂ ਤੇ ਦਸ ਦਸ ਆਊਟ ਆਫ ਦਸ ਦਊਂਗਾ। ਬਹੁਤ ਚਿਰਾਂ ਤੋਂ ਇੰਤਜ਼ਾਰ ਸੀਗਾ ਭਾਈ ਦੀ ਫਿਲਮ ਦਾ।
ਜੇ ਆਪਾਂ ਰੋਲ ਦੀ ਗੱਲ ਕੀਤੀ ਜਾਵੇ, ਸਭ ਤੋਂ ਵਧੀਆ ਤਾਂ ਚਲੋ ਨੋ ਡਾਊਟ ਬੱਬੂ ਮਾਨ ਹੈ, ਪਰ ਉਹ ਤੋਂ ਇਲਾਵਾ ਕਿਹਦਾ ਰੋਲ ਵਧੀਆ ਲੱਗਿਆ?
ਭਾਜੀ ਕੁੱਕਰ ਦਾ ਜੇ ਦੇਖਿਆ ਜਾਵੇ, ਉਹ ਐਂਟੀ ਸੀਗਾ ਬਟ ਬਹੁਤ ਵਧੀਆ ਰੋਲ ਕੀਤਾ। ਜੇ ਐਜ਼ ਏ ਆਰਟਿਸਟ ਦੇਖਿਆ ਜਾਵੇ ਤੇ ਕੁੱਕਰ ਦਾ ਵੀ ਬਹੁਤ ਵਧੀਆ ਸੀਗਾ।
ਕਿਉਂਕਿ ਜੇ ਆਪਾਂ ਫਾਈਟ ਦੀ ਗੱਲ ਕੀਤੀ ਜਾਵੇ, ਜੈਨੂਅਨ ਲੱਗਦੀ ਹੈ ਕਿ ਓਵਰ ਕੀਤੀ ਹੋਈ ਤੁਹਾਡੇ ਹਿਸਾਬ?
ਨਹੀਂ ਭਾਜੀ, ਜੈਨੂਅਨ ਆ। ਜਿੱਦਾਂ ਪੁਰਾਣੇ ਟਾਈਮ 'ਚ ਤੁਸੀਂ ਦੇਖਿਆ, ਉਹਨਾਂ ਨੇ ਪੁਰਾਣਾ ਕਲਚਰ ਦਿਖਾਇਆ, ਪੁਰਾਣੇ ਘਰ ਦਿਖਾਏ ਆਪਣਾ, ਮਤਲਬ ਜਿੱਦਾਂ ਆਪਾਂ ਪੁਰਾਣੇ ਟਾਈਮ 'ਚ ਸੀਗੇ, ਆਪਣੇ ਪਿਛੋਕੜ ਜਿੱਦਾਂ ਉਹ ਫੇਰ ਤੋਂ ਦਿਖਾਇਆ। ਆਪਾਂ ਵੀ ਹੁਣ ਆਪਣੇ ਗੱਲ ਕਰੀਏ, ਜਿੱਦਾਂ ਆਪਾਂ ਆਪਣੇ ਪਿੰਡਾਂ ਦੀ ਗੱਲ ਕਰੀਏ, ਉਹ ਸਾਨੂੰ ਯਾਦ ਆ ਗਿਆ ਫੇਰ ਕਿ ਆਪਣੇ ਵੀ ਘਰ ਦੇ ਕਿੱਦਾਂ ਮਿੱਟੀ ਨਾਲ ਲਿੰਬਦੇ ਸੀਗੇ, ਹਨਾ, ਲਿੰਬਦੇ ਸੀਗੇ। ਮਤਲਬ ਪੂਰਾ ਉਹ ਕਲਚਰ ਦੇਖ ਕੇ ਫਿਰ ਫੇਰ ਹੁੰਦਾ ਕਿ ਯਾਰ ਫਿਰ ਪਿੰਡਾਂ ਵੱਲ ਨੂੰ ਰਾਹ ਪਾਈਏ। ਇੱਥੇ ਤਾਂ ਆ ਗਏ ਆ ਪਰ ਕਮਾਈਆਂ ਕਰਨ ਲਈ, ਬਟ ਆਪਣੇ ਰੂਟਸ ਜਿਹੜੇ ਆ ਉਹ ਪੰਜਾਬ ਹੀ ਹੈਗਾ। ਸੋ ਬਹੁਤ ਵਧੀਆ ਲੱਗਾ ਦੇਖ ਕੇ ਫਿਲਮ, ਇੱਕ ਦੇਖ ਕੇ ਉਹ ਪ੍ਰੈਜ਼ੈਂਟ ਕੀਤਾ ਜਿੱਦਾਂ ਉਹਨਾਂ ਨੇ, ਉਹ ਬਹੁਤ ਵਧੀਆ ਲੱਗਾ ਕਿ ਆਪਣੇ ਰੂਟਸ ਪੁਰਾਣੇ, ਬਹੁਤ ਵਧੀਆ ਲੱਗਾ ਭਾਜੀ। ਮੈਂ ਤਾਂ ਦਸ ਆਊਟ ਆਫ ਦਸ ਦਊਂਗਾ।
ਕਿੱਦਾਂ ਲੱਗ
ਸੋਹਣੀ ਫਿਲਮ ਬਹੁਤ ਜ਼ਿਆਦਾ।
ਤੇ ਸਭ ਤੋਂ ਵਧੀਆ ਰੋਲ ਕਿਹਦਾ ਲੱਗਿਆ?
ਬੱਬੂ ਮਾਨ ਦਾ ਜੀ।
ਤੇ ਜੇ ਆਪਾਂ ਹੋਰ ਉਹਨਾਂ ਤੋਂ ਇਲਾਵਾ ਕਿਸੇ ਦੀ, ਬੱਬੂ ਮਾਨ ਤਾਂ ਚਲੋ ਸਭ ਦੇ ਫੇਵਰਟ ਨੇ, ਪਰ ਉਹ ਤੋਂ ਇਲਾਵਾ ਜੇ ਆਪਾਂ ਗੱਲ ਕੀਤੀ,
ਹਾਂਜੀ, ਬਾਕੀ ਬਾਕੀ ਸਾਰਿਆਂ ਦਾ ਵੀ ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਫਿਲਮ 'ਚ ਸਿੱਖਣ ਦੀ, ਕੀ ਸਿੱਖਣ ਨੂੰ ਮਿਲਿਆ ਤੁਹਾਡੇ ਸਾਹਮਣੇ?
ਵੀ ਇਹੀ ਗਦਾਰੀ ਨਾ ਕਰੋ ਕਿਸੇ ਨਾਲ, ਵਧੀਆ ਚੀਜ਼ ਆ।
ਕੋਈ ਯਾਰ ਮਾਰ ਨਾ ਕਰੋ ਜੀ ਕੋਈ ਵੀ। ਤੇ ਸਭ ਤੋਂ ਘੈਂਟ Song ਹੈ ਇਹਦੇ ਵਿੱਚ, ਜਦੋਂ ਖੜ ਜਾਂਦੇ ਯਾਰ ਹਿੱਕਾਂ ਠੋਕ ਕੇ ਨੀ ਥਰ ਥਰ ਕੰਬੇ ਧਰ।
ਓਕੇ ਭਾਈ, thank you.
Thank you.
ਬਹੁਤ ਵਧੀਆ, ਪੰਜ ਚੋਂ ਦਸ ਨੰਬਰ ਦਿੰਨੇ ਆ। ਇਹ ਨਾਲੇ ਪਹਿਲੀ ਪੰਜਾਬੀ ਮੂਵੀ ਆ ਜਿਹਦੀਆਂ ਮਤਲਬ ਐਡਵਾਂਸ ਬੁਕਿੰਗ ਹੀ ਪੱਚੀ ਹਜ਼ਾਰ ਤੋਂ ਪਲੱਸ ਟਿਕਟਾਂ ਹੋ ਗਈਆਂ ਸੀਗੀਆਂ ਜੀ।
ਨਹੀਂ, ਪਰ ਜੇ ਆਪਾਂ ਗੱਲ ਕੀਤੀ ਜਾਵੇ, ਚਲੋ ਬੱਬੂ ਮਾਨ ਜੀ ਦੀ ਤਾਂ ਫੋਰਨ ਫਿਲਮਿੰਗ ਬਹੁਤ ਜ਼ਿਆਦਾ ਫੈਨ ਫੋਲੋਇੰਗ ਉਹਨਾਂ ਦੀ, ਪਰ ਜੇ ਉਹ ਤੋਂ ਇਲਾਵਾ ਆਪਾਂ ਗੱਲ ਕੀਤੀ ਜਾਵੇ ਫਿਲਮ ਦੇ ਵਿੱਚ, ਕਿਉਂਕਿ ਕਈ ਵਾਰੀ ਆਪਾਂ ਫੈਨ ਹੁੰਨੇ ਆ, ਆਪਾਂ ਆ ਜਾਂਦੇ ਆ, ਜਿਹਨੂੰ ਆਪਾਂ ਅੰਨੇ ਭਗਤ ਕਹਿ ਦਿੰਦੇ ਆ, ਪਰ ਤੁਹਾਨੂੰ ਲੱਗਦਾ ਵੀ ਲੋਕਾਂ ਨੂੰ ਇਹ ਜਿਹੜੀ ਫਿਲਮ ਆ ਥੀਏਟਰ ਤੱਕ ਖਿੱਚਣ ਤੱਕ ਕਾਮਯਾਬ ਰਹੂਗੀ?
ਜ਼ਰੂਰ ਰਹੂਗੀ ਜੀ, ਕਿਉਂਕਿ ਇਹਦੇ 'ਚ ਇਹ ਨਹੀਂ ਦਿਖਾਇਆ ਪੁਆਇੰਟ ਆਫ View ਇਕੱਲੇ ਸੁੱਚੇ ਦਾ ਕਿ ਸੁੱਚੇ ਸੂਰਮੇ ਨੇ ਕਿਉਂ ਕੀਤਾ। ਇਹਦੇ 'ਚ ਹਰ ਇੱਕ ਬੰਦੇ ਦਾ ਕਿ ਬਲਵੀਰੋ ਨੇ ਕੀਤਾ ਤਾਂ ਉਹ ਕਿਉਂ ਕੀਤਾ, ਹਰ ਇੱਕ ਬੰਦੇ ਦਾ ਜੋ ਪੁਆਇੰਟ ਆਫ View ਆ ਉਹ ਕਲੀਅਰ ਕੀਤਾ ਹੋਇਆ
ਕਿਉਂ ਕੀਤਾ ਪੂਰਾ, ਮਤਲਬ ਕੱਲੇ ਕੱਲੇ ਨੂੰ ਜਿਹਨੂੰ ਜਿੱਥੇ ਰੱਖਣਾ ਚਾਹੀਦਾ ਸੀ ਉਸ ਹਿਸਾਬ ਨਾਲ ਰੋਲ ਦਿੱਤਾ ਗਿਆ।
ਜੀ। ਅਮਿਤੋਜ ਮਾਨ ਜੀ ਦੀ ਡਾਇਰੈਕਸ਼ਨ ਵੀ ਬਹੁਤ ਵਧੀਆ ਹੈ ਤੇ ਬੱਬੂ ਮਾਨ ਸਾਹਿਬ ਦੀ ਐਕਟਿੰਗ ਉਦੋਂ ਵੀ ਸਿਰਾ। ਤੇ ਡਾਇਲੌਗ ਜਦੋਂ ਬੋਲਦੇ ਨੇ ਨਾ, ਜਦੋਂ ਡਾਇਲੌਗ ਬੋਲਦੇ ਨੇ ਤਾਂ ਲੂਈ ਕੰਡੇ ਬੰਦੇ ਦੇ ਥੀਏਟਰਾਂ 'ਚ ਬੈਠੇ ਖੜੇ ਹੁੰਦੇ ਨੇ ਵੀ ਹਾਂ ਡਾਇਲੌਗ ਬੋਲਦਾ ਬੰਦਾ।
ਧੰਨਵਾਦ ਬਾਈ ਜੀ। ਤਾਂ ਆਪਾਂ ਅੱਗੇ ਵੀ ਬਹੁਤ ਦੇਖੀਆਂ ਨੇ, ਪਹਿਲਾਂ ਤੁਸੀਂ ਦੱਸੋ ਵੀ ਤੁਹਾਨੂੰ ਜੇ ਫਿਲਮ ਦੇ ਵਿੱਚ ਦੇਖਿਆ ਜਾਵੇ ਸਭ ਤੋਂ ਵਧੀਆ ਕੀ ਲੱਗਿਆ?
ਹਾਂ, ਪਹਿਲਾਂ ਤਾਂ ਡੇਲੀ ਪੋਸਟ ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜੀਆਂ ਫਿਲਮਾਂ ਜੀ, ਹਰੇਕ ਫਿਲਮ ਦਾ ਆਪੋ ਆਪਣਾ ਥੀਮ ਹੁੰਦਾ। ਆਪਾਂ ਕਿਸੇ ਫਿਲਮ ਨੂੰ ਕਿਸੇ ਨਾਲ ਜਾਂ ਕ੍ਰਿਟਿਸਾਈਜ਼ ਨਹੀਂ ਕਰ ਸਕਦੇ, ਕੰਪੇਅਰ ਨਹੀਂ ਕਰ, ਕਿਉਂਕਿ ਇਹਨਾਂ ਨੇ ਆਪਣਾ ਥੀਮ ਦਿਖਾਇਆ, ਵਧੀਆ ਚੀਜ਼ ਆ। ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਅਸੀਂ ਸਮਾਜ ਤੋਂ ਵਿਸਾਰੀ ਜਾਂਦੇ ਆ, ਧੀਆਂ ਭੈਣਾਂ ਦੀ ਇੱਜ਼ਤ, ਦੋਸਤੀਆਂ ਦਾ ਕਿਰਦਾਰ, ਜਾਂ ਫਿਰ ਪੱਗ ਵਟਾਉਣ ਦਾ ਜਿਹੜਾ ਰੀਤੀ ਰਿਵਾਜ ਦਾ ਸਮਾਂ ਸੀ, ਉਹ ਚੀਜ਼ਾਂ ਨੂੰ ਦੁਬਾਰਾ ਦੱਸਿਆ ਗਿਆ। ਕਿਉਂਕਿ ਅੱਜ ਵੀ ਆਪਾਂ ਯਾਰਾਂ ਦੋਸਤਾਂ 'ਚ ਬਹਿ ਕੇ ਗਏ ਨੇ, ਯਾਰ ਤੂੰ ਤਾਂ ਮੇਰਾ ਭਰਾ, ਪਰ ਜੇ ਹੁਣ ਭਰਾ ਕਹਿ ਤਾਂ ਉਹਦਾ ਮਤਲਬ ਪਤਾ ਹੋਣਾ ਚਾਹੀਦਾ। ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਜਿਹੜੇ ਇੱਕ ਤਾਂ ਸਾਡੇ ਪੁਰਾਣੇ ਜਿਹੜੇ ਆਪਾਂ ਸ਼ਬਦ ਦਾ ਵਰਤ ਲੈਂਦੇ ਆ, ਜਿਵੇਂ ਕਹਿੰਦੇ ਵੀ ਤੂੰ ਮੇਰਾ ਭਰਾ, ਤੂੰ ਮੇਰੀ ਜਾਨ ਆ, ਫਿਰ ਇਹੋ ਜਿਹੀਆਂ ਫਿਲਮਾਂ ਆਉਣਗੀਆਂ ਤਾਂ ਪਤਾ ਲੱਗੂ ਭਰਾ ਦਾ ਮਤਲਬ ਕੀ ਸੀ, ਜਾਨ ਦਾ ਮਤਲਬ ਕੀ ਸੀ, ਪੱਗ ਵਟਾਉਣ ਦਾ ਮਤਲਬ ਕੀ ਸੀਗਾ। ਤੇ ਸਪੈਸ਼ਲ ਤੌਰ ਤੇ ਇਹ ਹਰੇਕ ਪੱਖ ਤੋਂ ਫਿਲਮ ਬਹੁਤ ਵਧੀਆ ਜੀ। ਅਮਿਤੋਜ ਜੀ ਨੇ ਬੜਾ ਵਧੀਆ ਡਾਇਰੈਕਸ਼ਨ ਦਿੱਤੀ ਆ। ਸਪੈਸ਼ਲ ਤੌਰ ਤੇ ਮੈਨੂੰ ਵਧੀਆ ਰੋਲ ਲੱਗਾ ਮੁੰਡਾ ਘੁੱਕਰ ਆ ਜੀ, ਹਾਂ, ਉਹਨੇ ਵਧੀਆ ਆਪਣੀ ਜੌਹਰ ਦਿਖਾਈ ਹੈ, ਜਿਵੇਂ ਨਵੇਂ ਮੁੰਡੇ ਵਧੀਆ ਕ੍ਰੀਏਟਿਵ ਆ ਰਹੇ ਆ ਜੀ।
ਪਰ ਜੇ ਗੱਲ ਕੀਤੀ ਜਾਵੇ ਜਿਵੇਂ ਬੱਬੂ ਮਾਨ ਦੀ ਫਿਲਮ, ਜਿਵੇਂ ਉਹਨਾਂ ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਆ, ਉਹਨਾਂ ਦੀ ਵੇਟ ਹੁੰਦੀ ਹੈ ਜੀ ਬੜੇ ਚਿਰਾਂ, ਕਈ ਸਾਲਾਂ ਤੋਂ ਨਹੀਂ ਆਈ ਸੀ, ਜੇ ਉਹਨਾਂ ਦੇ ਰੋਲ ਨੂੰ ਆਪਾਂ ਜਸਟੀਫਾਈ ਕੀਤਾ ਜਾਵੇ, ਉਹਨਾਂ ਨੇ ਵਧੀਆ ਨਿਭਾਈ ਤੁਹਾਡੇ ਹਿਸਾਬ ਨਾਲ?
ਹਾਂ, ਬਹੁਤ ਵਧੀਆ ਜੀ। ਹਾਂ, ਜਿਸ ਹਿਸਾਬ ਦਾ ਕਿਉਂਕਿ ਉਹਨਾਂ ਦਾ ਕਿਰਦਾਰ ਆ, ਉਸ ਹਿਸਾਬ ਨਾਲ ਵਧੀਆ ਢੁਕਿਆ ਉਹਨਾਂ ਤੇ ਜੀ, ਬਹੁਤ ਵਧੀਆ ਜੀ।
ਤੇ ਜੇ ਪੰਜ ਚੋਂ ਆਪਾਂ ਗੱਲ ਕੀਤੀ ਜਾਵੇ ਕਿੰਨੇ ਨੰਬਰ ਦੋਗੇ?
ਮੈਂ ਤਾਂ ਪੰਜ ਹੀ ਦੇਵਾਂਗਾ ਜੀ, ਕਿਉਂਕਿ ਮੈਂ ਇਸ ਇੰਡਸਟਰੀ ਨਾਲ ਉੱਨੀ ਸੌ ਇਕਾਨਵੇਂ ਤੋਂ ਮੇਰਾ ਵਾਹ, ਫਿਲਮ ਬਣਾਉਣ ਨੂੰ ਛੇ ਮਹੀਨੇ ਲੱਗਦੇ ਆ ਤੇ ਡਿਸਾਈਡ ਕਰਨ ਨੂੰ ਛੇ ਸਕਿੰਟ, ਪਰ ਮੈਂ ਛੇ ਮਹੀਨੇ ਵਾਲਿਆਂ ਨੂੰ ਸਦਾ ਹੀ ਕ੍ਰੈਡਿਟ ਦਿੰਦਾ ਜੀ।
ਧੰਨਵਾਦ ਬਾਈ ਜੀ।
Thank you ਜੀ।
ਵਧੀਆ ਲੱਗੀ ਹੈ ਬਹੁਤ। ਪਹਿਲਾਂ ਤਾਂ ਆਪਾਂ ਕੈਨੇਡਾ ਤੋਂ ਗੱਲ ਕਰ ਰਹੇ ਹਾਂ, ਚੱਲ ਹਨਾ ਵੀ ਉਹ ਕੱਚੇ ਘਰ ਦੇਖੇ ਫਿਲਮ ਦੇ ਵਿੱਚ ਹਨਾ, ਤੇ ਫਿਲਮ 'ਚ ਸੁਨੇਹਾ ਬਹੁਤ ਵਧੀਆ ਵੀ ਇੱਕ ਔਰਤ ਹੈ ਜਿਹੜੀ ਹਨਾ ਕਿਵੇਂ ਘਰ ਨੂੰ ਉਜਾੜ ਦਿੰਦੀ ਆ ਹਨਾ, ਭਾਈਆਂ ਵਰਗੇ ਜਿਹੜੇ ਪਿਆਰ ਹੁੰਦੇ ਆ ਉਹਦੇ ਵਿੱਚ ਕਿਵੇਂ ਤਫਾੜ ਪੈ ਜਾਂਦੇ ਨੇ ਹਨਾ, ਤੇ ਬਹੁਤ ਸੋਹਣਾ ਸੁਨੇਹਾ ਦਿੱਤਾ ਗਿਆ। ਬੱਬੂ ਮਾਨ ਜੀ ਦੀ ਐਕਟਿੰਗ ਬਹੁਤ ਸੋਹਣੀ ਹੈ, ਜੱਗ ਸਿੰਘ ਦੀ ਐਕਟਿੰਗ ਬਹੁਤ ਸੋਹਣੀ ਆ ਹਨਾ, ਜਰੂਰ ਦੇਖਣ ਜਾਇਓ। ਇੱਕ ਸੱਚ ਤੇ ਆਧਾਰਿਤ ਫਿਲਮ ਆ ਬਾਈ ਜੀ। ਬਾਕੀ ਗੁੱਡ ਹੈ, ਬਹੁਤ ਬਹੁਤ ਵਧੀਆ ਲੱਗਿਆ,
ਜੇ ਆਪਾਂ ਗੱਲ ਕੀਤੀ ਜਾਵੇ ਜਿਵੇਂ ਉਹਦੇ ਚ ਪੁਰਾਣਾ ਕਲਚਰ ਦਿਖਾਇਆ ਗਿਆ, ਆਪਾਂ ਵਿਆਹ ਆਪਣੇ ਕਿਵੇਂ ਹੁੰਦੇ ਸੀ, ਫਿਰ ਆਪਾਂ ਕਿਵੇਂ ਸਿੱਠਣੀਆਂ, ਕਿਵੇਂ ਗੀਤ, ਕਿਵੇਂ ਕੁੜੀ ਵਿਦਾ ਕਿਵੇਂ ਹੁੰਦੀ ਸੀ, ਊਂਠਾਂ ਤੇ ਗੱਡਿਆਂ ਤੇ ਜਾਂਦੀਆਂ ਰਹੀਆਂ ਨੇ, ਉਹ ਕਲਚਰ ਕਿਵੇਂ ਤੁਹਾਨੂੰ ਲੱਗਿਆ ਜੀ? ਵੀ ਬਹੁਤ ਵਧੀਆ ਫਿਲਮਾਇਆ, ਬਹੁਤ ਵਧੀਆ ਗਿਆ ਜੀ।
ਬਹੁਤ ਵਧੀਆ। ਉਹ ਉਹ ਨੈਚੁਰਲ ਲੱਗਿਆ, ਮਤਲਬ ਜਿੱਦਾਂ ਹੁੰਦਾ ਨਾ, ਓਵਰ ਨਹੀਂ, ਠੀਕ ਸੀ, ਵਧੀਆ ਸੀ, ਜਿਹੜਾ ਸੱਚਾਈ ਜੀ ਆਧਾਰਿਤ ਤੇ ਲੱਗਿਆ।
ਓਵਰ ਤਾਂ ਨਹੀਂ ਨਾ ਲੱਗਿਆ ਉਹਦੇ ਚ? ਹਾਂਜੀ, ਹਾਂ
ਕੋਈ ਇਹ ਨਹੀਂ ਸੀਗਾ ਵੀ ਜਿਵੇਂ ਪਹਿਰਾਵਾ ਵੀ ਦੇਖਿਆ ਗਿਆ ਕਿਵੇਂ ਦੇਸੀ ਪਹਿਰਾਵਾ ਸੀਗਾ ਹਨਾ, ਜਣੀ ਸਾਰਾ ਆਲ ਓਵਰ ਬਹੁਤ ਸੋਹਣਾ ਲੱਗਿਆ। ਸੁਨੇਹਾ ਫਿਲਮ ਦਾ ਵਧੀਆ ਹੈ, ਗੁੱਡ ਹੈ, ਦੇਖਣੀ ਚਾਹੀਦੀ ਹੈ ਸਾਰਿਆਂ ਨੂੰ। ਬੱਬੂ ਮਾਨ ਨੇ ਚਲੋ ਇੱਕ ਨਵਾਂ ਉਪਰਾਲਾ ਕੀਤਾ, ਇੱਕ ਸੱਚ ਦੇ ਆਧਾਰਿਤ ਫਿਲਮ, ਮੇਨ ਤਾਂ ਗੱਲ ਹੈ ਨਾ, ਸੱਚ ਦੇ ਆਧਾਰਿਤ ਹੈ, ਕਿਵੇਂ ਇੱਕ ਪਰਿਵਾਰ ਬੰਨਿਆ ਜਾ ਸਕਦਾ ਜਾਂ ਇੱਕ ਪਰਿਵਾਰ ਕਿਵੇਂ ਟੁੱਟਦਾ, ਉਹ ਚੀਜ਼ ਦਾ ਬਹੁਤ ਸੁਨੇਹਾ ਵਧੀਆ ਦਿੱਤਾ ਗਿਆ।
ਧੰਨਵਾਦ ਬਾਈ ਜੀ।
Thank you.
ਬੋਲੀ ਸੋ ਹਾਂਜੀ ਬਾਈ ਜੀ, ਕਿੱਦਾਂ ਲੱਗੀ ਫਿਰ?
ਮੂਵੀ ਬਹੁਤ ਵਧੀਆ ਹੈ ਜੀ ਤੇ ਕਲਚਰ ਵਾਲੀ, ਕਲਚਰ ਵਾਈਜ਼ ਬਹੁਤ ਵਧੀਆ ਮੂਵੀ ਸੀਗੀ। ਤੇ ਪਹਿਲਾਂ ਤਾਂ ਬਾਈ ਬੱਬੂ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਉਹਨਾਂ ਦੀ ਜਿਹੜੀ ਐਂਟਰੀ ਆ ਉਹ ਵਾਪਸ ਆਈ ਆ ਮੂਵੀਜ਼ ਦੇ ਵਿੱਚ। ਸੋ ਬਾਕੀ ਐਕਟਿੰਗ ਦੇ ਪੱਖੋਂ ਸਾਰੇ ਹੀ ਵਧੀਆ ਸੀਗੇ। ਬਾਈ ਜਿਹੜੇ ਕੁੱਕਰ ਦੀ ਜਿਹਨਾਂ ਨੇ ਐਕਟਿੰਗ ਕੀਤੀ ਹੈ ਹਨਾ, ਜੱਗ ਸਿੰਘ ਹੁਣੀ, ਉਹਨਾਂ ਦੀ ਐਕਟਿੰਗ ਬਹੁਤ ਸੋਹਣੀ ਲੱਗੀ ਤੇ ਬਹੁਤ ਸੋਹਣਾ ਕੰਮ ਆ।
ਹਾਂ ਹਾਂ ਹਾਂ
ਅਮਿਤੋਜ ਮਾਨ ਹੁਣੀ ਜਿਹੜੇ ਆ ਡਾਇਰੈਕਟਰ, ਉਹਨਾਂ ਨੇ ਬਹੁਤ ਸੋਹਣੀ ਡਾਇਰੈਕਟਰ ਡਾਇਰੈਕਸ਼ਨ ਕੀਤੀ ਹੈ ਤੇ ਬਹੁਤ ਵਧੀਆ ਮੂਵੀ ਆ। ਬਾਕੀ ਇਹੀ ਆ ਵੀ ਸੇਧ ਦਿੱਤੀ ਹੋਈ ਆ ਵੀ ਜਿਹੜੀਆਂ ਯਾਰੀਆਂ ਦੋਸਤੀਆਂ ਆਪਾਂ ਐਂ ਹੀ ਮੂੰਹੋਂ ਕਹਿ ਦਿੰਦੇ ਆ ਵੀ ਤੂੰ ਮੇਰਾ ਯਾਰ ਆ, ਤੂੰ ਮੇਰਾ ਭਰਾ ਆ, ਵੀ ਉਹਦੀ ਯਾਰੀ ਅਸਲ ਦੇ ਵਿੱਚ ਦੱਸੀ ਹੋਈ ਆ ਇਸ ਮੂਵੀ।
ਕੋਈ ਮਤਲਬ ਬਣਦਾ ਉਹਦਾ ਵੀ, ਐਵੇਂ ਨਹੀਂ ਮੂੰਹੋਂ ਕਹਿ ਕੇ ਯਾਰ ਬਣ ਕੇ, ਜੇ ਯਾਰ ਕਿਹਾ ਤਾਂ ਭੈਣ ਨੂੰ ਭੈਣ ਸਮਝੋ, ਭਾਬੀ ਨੂੰ ਭਾਬੀ, ਸਾਰਾ ਮਤਲਬ ਉਸ ਤਰ੍ਹਾਂ ਦਰਸਾਇਆ ਗਿਆ।
ਬਿਲਕੁਲ ਬਿਲਕੁਲ। ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਬਾਕੀ ਸਾਰੇ ਜਣੇ ਆਉਣ, ਮੂਵੀ ਦੇਖਣ, ਬਹੁਤ ਸੋਹਣੀ ਮੂਵੀ ਹੈ, ਬਹੁਤ ਸੋਹਣਾ ਕੰਮ ਕੀਤਾ ਸਾਰਿਆਂ ਨੇ। ਸੇਧ ਵਾਲੀ ਮੂਵੀ ਆ। ਜੇ ਤਾਂ ਦੇਖੋ ਹੁਣ ਪੱਖ ਦੋ ਹੀ ਹੁੰਦੇ ਆ, ਜਿਹਨੇ ਸੇਧ ਲੈਣੀ ਉਹਨੇ ਸੇਧ ਲੈ ਕੇ ਚੱਲ ਜਾਣਾ, ਜਿਹਨੇ ਮਾੜਾ ਕਹਿਣਾ ਉਹਨੇ ਮਾੜਾ ਵੀ ਕਹਿਣਾ, ਜਿਹਨੇ ਚੰਗਾ ਕਹਿਣਾ ਉਹਨੇ ਚੰਗਾ ਕਹਿਣਾ, ਬਟ ਆਪਾਂ ਚੰਗਾ ਕਵਾਂਗੇ।
ਪੰਜ ਚੋਂ ਕਿੰਨੇ ਨੰਬਰ ਦੋਗੇ?
ਪੰਜ ਚੋਂ ਚਾਰ।
ਧੰਨਵਾਦ, thank you ਬਾਈ ਜੀ, thank you. ਹਾਂਜੀ, ਕਿੱਦਾਂ ਲੱਗੀ ਬਾਈ ਮੂਵੀ?
ਵਧੀਆ ਲੱਗੀ ਜੀ ਮੂਵੀ, ਉਹਦੇ 'ਚ ਬਹੁਤ ਕੁਛ ਸਿੱਖਣ ਨੂੰ ਵਾਲਾ ਸਮਝਣਾ ਚਾਹੀਦਾ। ਮੂਵੀ ਫੈਮਿਲੀ ਮੂਵੀ ਆ ਤੇ ਗੱਲ ਤਾਂ ਇਹ ਆ ਵੀ ਉਹ ਆ ਭੈਣ ਨੂੰ ਭੈਣ ਸਮਝਣਾ ਚਾਹੀਦਾ, ਜਿਹੜਾ ਉਹਦੇ 'ਚ ਉਹੀ ਦਿਖਾਇਆ ਐਂਡ ਤੇ ਫਿਰ ਉਹਦਾ ਦੇਖ ਲਓ ਡੀ ਐਂਡ ਐਂਡ ਮਾੜਾ ਹੋਇਆ, ਉਹਨੇ ਵਧੀਆ ਕਰਿਆ। ਇਹਦੇ 'ਚ ਸਿੱਖਣ ਨੂੰ ਕੁਛ ਮਿਲਦਾ ਜੀ, ਵਧੀਆ ਮੂਵੀ ਹੈ ਜੀ।
ਪਰ ਕੀ ਲੱਗਦਾ ਤੁਹਾਨੂੰ, ਤੁਹਾਡੇ ਹਿਸਾਬ ਨਾਲ ਜਿਹੜਾ ਅੱਜ ਦਾ ਜਿਹੜਾ ਸਮਾਂ ਤੇ ਜਾਂ ਪੁਰਾਣਾ ਸਮਾਂ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਬੜਾ ਫਰਕ ਪੈ ਗਿਆ?
ਹਾਂਜੀ ਹਾਂਜੀ, ਉਹਦਾ ਸਾਰਾ ਕੁਛ ਪੁਰਾਣਾ ਦਿਖਾਇਆ ਵਾ, ਸਾਰਾ ਉਵੇਂ ਕਲਚਰ ਪਹਿਲਾਂ ਦੇਖ ਲਓ ਵਧੀਆ ਉਵੇਂ ਸੀਗਾ, ਹੁਣ ਸਮੇਂ ਦੇ ਨਾਲ ਹੁਣ ਚੇਂਜ ਹੁੰਦਾ ਜਾਂਦਾ। ਹੁਣ ਦੇ ਹਿਸਾਬ ਨਾਲ ਤਾਂ ਉਦੋਂ ਪਤਾ ਹੀ ਸੀ ਉਦੋਂ ਬਰਾਤਾਂ ਕਿਵੇਂ ਜਾਂਦੀਆਂ ਸੀ, ਹੁਣ ਤਾਂ ਅੱਜ ਕੱਲ੍ਹ ਪਤਾ ਹੀ ਆ ਵਿਆਹ ਇੱਕ ਦਿਨ ਦਾ ਵਿਆਹ ਹੁੰਦਾ, ਸਿੱਧਾ ਹੀ WhatsApp 'ਤੇ ਕਾਰਡ ਭੇਜਦੇ, ਪੈਲਸ ਜਾਂਦੇ ਘਰੋਂ ਘਰੀ ਸਾਰੇ।
ਹਾਂ ਹਾਂ ਤੇ ਜੇ ਆਪਾਂ ਰੋਲ ਦੀ ਗੱਲ ਕੀ, ਸਭ ਤੋਂ ਵਧੀਆ ਰੋਲ ਕਿਹਦਾ ਲੱਗਿਆ?
ਹਾਂਜੀ। ਸਭ ਤੋਂ ਵਧੀਆ ਰੋਲ ਬੱਬੂ ਮਾਨ ਦਾ ਹੀ ਸੀਗਾ ਮੇਨ, ਯਾਨੀ ਕਿ ਵਧੀਆ ਸੀਗਾ। ਹਾਂਜੀ, ਦੂਜੇ ਵੀ ਜਿਹੜੇ ਸਾਰੇ ਟੀਮ ਹੀ ਵਧੀਆ ਕੰਮ ਕੀਤਾ ਜੀ।
ਹਾਂ ਹਾਂ
ਹਾਂਜੀ।
ਸੋ ਧੰਨਵਾਦ ਜੀ। ਹਾਂਜੀ, ਕਿੱਦਾਂ ਲੱਗਿਆ ਜੀ?
ਹਾਂਜੀ, ਬਹੁਤ ਵਧੀਆ ਜੀ ਫਿਲਮ। ਫਿਲਮ ਇੱਕ ਬਹੁਤ ਵਧੀਆ ਲੈਸਨ ਦੇ ਕੇ ਜਾਂਦੀ ਹੈ ਜੀ, ਵੀ ਜਿੱਦਾਂ ਤੁਸੀਂ ਦੇਖਿਆ ਹੋਣਾ ਵੀ ਜਿਹੜੇ ਯਾਰੀ ਦੋਸਤੀ ਹੈ, ਯਾਰੀ ਦੋਸਤੀ ਬੰਦਾ ਕਹਿਣਾ ਸੌਖਾ, ਪੁਗਾਣੀ ਬਹੁਤ ਔਖੀ ਹੈ ਜੀ। ਅਤੇ ਬਾਕੀ ਜਿਹੜੀਆਂ ਮੈਂ ਇੱਕ ਆਪਣੀਆਂ ਭੈਣਾਂ ਅਤੇ ਕੁੜੀਆਂ ਨੂੰ ਵੀ ਬੇਨਤੀ ਕਰਾਂਗਾ ਵੀ ਉਹ ਵੀ ਜ਼ਰੂਰ ਇਹ ਫਿਲਮ ਆ ਕੇ ਦੇਖਣ। ਚਲੋ ਬਾਕੀ ਦਾ ਸਿਆਣਿਆਂ ਦੀ ਕਹਾਵਤ ਹੈ ਵੀ ਜੇ ਕੁੜੀ ਘਰ ਪੱਟ ਦਿੰਦੀ ਹੈ। ਇਹ ਫਿਲਮ 'ਚ ਬਹੁਤ ਉਹਨਾਂ ਨੇ ਵਧੀਆ ਤਰ੍ਹਾਂ ਐਕਸਪਲੇਨ ਕੀਤਾ। ਇਹ ਫਿਲਮ ਸਾਰਿਆਂ ਨੂੰ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਆਪਣੀ ਏਜ ਦੇ ਜ਼ਰੂਰ ਦੇਖਣੀ ਚਾਹੀਦੀ ਹੈ ਜੀ।
ਕਿਤੇ ਨਾ ਕਿਤੇ ਸੇਧ ਮਿਲੂਗੀ ਮਤਲਬ।
ਬਿਲਕੁਲ ਜੀ ਬਿਲਕੁਲ। ਨਾਲੇ ਉਹਨਾਂ ਨੇ ਯਾਰੀ ਦੋਸਤੀ ਦਾ ਵੀ ਦਿਖਾਇਆ ਵੀ ਬੇਗਾਨਿਆਂ 'ਚ ਇੰਨਾ ਦਮ ਨਹੀਂ ਹੁੰਦਾ, ਹਮੇਸ਼ਾ ਆਪਣੇ ਨੂੰ ਆਪਣਾ ਹੀ ਪੱਟਦਾ। ਇਹ ਵੀ ਇੱਕ ਸੇਖ ਦਿੱਤੀ ਉਹਨਾਂ ਨੇ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਪਲੀਜ਼ ਇੱਕ ਵਾਰੀ ਇਹ ਫਿਲਮ ਜ਼ਰੂਰ ਦੇਖੋ। ਆਪਾਂ ਅੱਗੇ ਪਿੱਛੇ ਵੀ ਦੇਖਦੇ ਹਾਂ ਕੁੱਟ ਮਾਰ ਯੇ ਵੋ, ਬਟ ਇਹ ਫਿਲਮ ਇੱਕ ਲੈਸਨ ਦੇ ਕੇ ਜਾਂਦੀ ਹੈ ਜੀ, ਇਹ ਜ਼ਰੂਰ ਦੇਖਣੀ ਚਾਹੀਦੀ ਹੈ।
ਹਾਂਜੀ ਬਾਈ, ਕਿੱਦਾਂ ਲੱਗੀ ਫਿਰ?
ਬਹੁਤ ਵਧੀਆ ਜੀ, ਬਹੁਤ ਕਮਾਲ। ਸੋ ਹਮੇਸ਼ਾ ਹੀ ਉਡੀਕ ਰਹਿੰਦੀ ਹੈ ਬੱਬੂ ਮਾਨ ਦੇ ਜਿਹੜੇ ਫੈਨਸ ਨੇ, ਉਹਨਾਂ ਨੂੰ ਤਾਂ ਖਾਸ ਤੌਰ ਤੇ ਉਡੀਕ ਰਹਿੰਦੀ ਹੈ ਕਿ ਉਹਨਾਂ ਦਾ ਗੀਤ ਆਵੇ, ਕੋਈ ਮੂਵੀ ਆਵੇ। ਪਰ ਇਹ ਪੰਜ ਛੇ ਸਾਲ ਦਾ ਗੈਪ ਸੀ, ਗੈਪ ਬਹੁਤ ਵੱਡਾ ਸੀਗਾ। ਤੇ ਮੇਨ ਵੱਡੀ ਗੱਲ ਸੀ ਕਿ ਅਮਿਤੋਜ ਮਾਨ ਉਹਨਾਂ ਦੀ ਡਾਇਰੈਕਸ਼ਨ, ਅਮਿਤੋਜ ਮਾਨ ਹੁਣੀ ਐਸੇ ਹੀ ਡਾਇਰੈਕਸ਼ਨ ਦਿੰਦੇ ਆ, ਐਸਾ ਕੰਮ ਕਰਦੇ, ਉਹ ਆਪਣਾ ਹੋਮਵਰਕ ਤਿਆਰ ਕਰਦੇ ਆ। ਪਹਿਲਾਂ ਉਹ ਤਿਆਰ ਕਰਦੇ ਆ ਕਿ ਕਿਸ ਤਰ੍ਹਾਂ ਦੀ ਵਾਕ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਮੇਲੇ ਦੇ ਵਿੱਚ ਜੇ ਜਾਣਾ ਤਾਂ ਉਸ ਤਰ੍ਹਾਂ ਦਾ ਉਹ ਉਹ ਕਾਸਟਿਊਮ ਕਿਹੋ ਜਿਹਾ ਹੋਣਾ ਚਾਹੀਦਾ, ਤੁਰਨਾ ਫਿਰਨਾ ਕਿਹੋ ਜਿਹਾ ਹੋਣਾ ਚਾਹੀਦਾ, ਬੋਲ ਚਾਲ ਦਾ ਢੰਗ ਕਿਹੋ ਜਿਹਾ ਹੋਣਾ ਚਾਹੀਦਾ। ਉਹ ਕਲਚਰ ਪੂਰਾ ਦਰਸਾਉਣਾ ਇੱਕ ਵੱਡੀ, ਬਹੁਤ ਵੱਡੀ ਜ਼ਿੰਮੇਵਾਰੀ ਸੀ। ਸੋ ਉਸ ਨੂੰ ਬਾਖੂਬੀ ਨਿਭਾਇਆ ਉਹਨਾਂ ਨੇ ਜੀ।
ਮਤਲਬ ਕਹਿ ਦਈਏ ਵੀ ਆਪਾਂ ਹੰਢੇ ਹੋਏ ਡਾਇਰੈਕਟਰ ਜਿਹਨੂੰ ਕਹਿ ਦਈਏ ਪੂਰੇ।
ਯੈਸ, ਹੰਡਰਡ ਪਰਸੈਂਟ ਉਹਨਾਂ ਤੋਂ ਇਹੀ ਆਸ ਰੱਖੀ ਜਾ ਰਹੀ ਹੈ, ਕਿਉਂਕਿ ਜਦੋਂ ਅਮਿਤੋਜ ਮਾਨ ਕੋਈ ਐਸਾ ਕੰਮ ਕਰਦੇ ਆ, ਜਦੋਂ ਉਹ ਟਾਈਮ ਬਾਅਦ ਕਰਦੇ ਆ, ਪਰ ਜਦੋਂ ਕੰਮ ਕਰਦੇ ਆ ਫਿਰ ਉਹ ਬਰੀਕੀਆਂ ਤੇ ਬਹੁਤ ਉਹਨਾਂ ਦਾ ਧਿਆਨ ਹੁੰਦਾ ਕਿ ਕੋਈ ਐਸੀ ਚੀਜ਼ ਰਹਿ ਨਾ ਜਾਵੇ ਜਿਹਦੇ ਕਰਕੇ ਬਾਅਦ ਚ ਅਗਲਾ ਕਹੇ ਕਿ ਨਹੀਂ ਯਾਰ, ਐ ਨਹੀਂ, ਐ ਹੋਣਾ ਚਾਹੀਦਾ ਸੀ।
ਹੂੰ ਜੇ ਆਪਾਂ ਗੱਲ ਕੀਤੀ ਜਾਵੇ ਫਿਲਮ ਦੀ, ਰੋਲ ਸਭ ਤੋਂ ਵਧੀਆ ਤੁਹਾਡੇ ਹਿਸਾਬ ਨਾਲ, ਵੈਸੇ ਤਾਂ ਚਲੋ ਬੱਬੂ ਮਾਨ ਦਾ ਨੋ ਡਾਊਟ, ਬਟ ਹੋਰ ਤੁਹਾਨੂੰ ਉਹ ਤੋਂ ਇਲਾਵਾ ਕਿਹਦਾ ਰੋਲ ਵਧੀਆ?
ਬਿਲਕੁਲ ਜੀ, ਸਾਰਿਆਂ ਦੇ ਰੋਲ ਕਮਾਲ ਸੀਗਾ। ਜੇ ਸਰਬਜੀਤ ਚੀਮੇ ਉਹਨਾਂ ਦਾ ਕਹੀਏ ਤੇ ਸਰਬਜੀਤ ਚੀਮਾ, ਬੱਬੂ ਮਾਨ ਐਂਡ ਅਮਿਤੋਜ ਮਾਨ, ਇਹਨਾਂ ਦੀ ਤਿੱਕੜੀ ਜਦੋਂ ਰਲਦੀ ਹੈ ਨਾ, ਉਹ ਪਿਛਲੀਆਂ ਫਿਲਮਾਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਤੇ ਇਸ ਫਿਲਮ ਦੇ ਵਿੱਚ ਵੀ ਬਹੁਤ ਕਮਾਲ ਸੀ, ਬਹੁਤ ਕਮਾਲ ਸੀ।
ਤੇ ਪਰ ਜੇ ਆਪਾਂ ਗੱਲ ਆਪਣੇ ਕਲਚਰ ਦੀ ਕੀਤੀ ਜਾਵੇ ਪੁਰਾਣੇ ਦੀ, ਉਹ ਵਿਆਹਾਂ ਦੇ ਦੌਰ ਜਾਂ ਆਪਾਂ ਐਵੇਂ ਨਹੀਂ ਵੀਰ ਕਿਸੇ ਨੂੰ ਕਹਿ ਦੇਣਾ, ਪੱਗਾਂ ਵਟਾਉਣੀਆਂ, ਉਹਨੂੰ ਤੁਸੀਂ ਕਿੱਦਾਂ ਦੇਖਦੇ?
ਹਾਂ ਹਾਂ, ਜਿਹੜੀ ਇਹ 'ਚ ਇੱਕ ਚੀਜ਼ ਦਿਖਾਈ ਗਈ ਸੀ ਕਿ ਪੱਗ ਵੱਟ ਯਾਰ ਜਿਹੜੇ ਬਣਾਉਂਦੇ ਸੀ, ਪੱਗ ਵੱਟ ਭਰਾ ਬਣ ਜਾਂਦੇ ਸੀ, ਪੱਗਾਂ ਵਟਾਈਆਂ ਜਾਂਦੇ ਸੀ, ਉਹਦੀ ਲਾਜ ਰੱਖਣ ਦੀ ਗੱਲਬਾਤ ਵੀ ਆ ਕਿ ਪੱਗ ਮੈਂ ਵਾਪਸ ਲੈਣ ਆਇਆ। ਇੱਕ ਉਹਦਾ ਡਾਇਲੌਗ ਸੀ ਵੀ ਤੂੰ ਉਹਦੀ ਲਾਜ ਨਹੀਂ ਰੱਖੀ, ਜਦੋਂ ਵਾੜ ਖੇਤ ਨੂੰ ਖਾਣ ਲੱਗ ਜਾਂਦੀ ਆ ਤਾਂ ਫਿਰ ਕੀ ਬਣਦਾ, ਵੀ ਤੈਨੂੰ ਉਹਦੀ ਮੈਂ ਜ਼ਿੰਮੇਵਾਰੀ ਸਾਂਭ ਕੇ ਗਿਆ ਸੀ। ਪਰ ਯਾਰੀ ਦੇ ਵਿੱਚ ਜਦ ਕੋਈ ਦਗਾ ਕਮਾਉਂਦਾ, ਉਹਦੀ ਗੱਲਬਾਤ ਬਖੂਬੀ ਦਿਖਾਈ ਗਈ ਹੈ ਇਸ ਫਿਲਮ 'ਚ ਜੀ।
ਤੁਸੀਂ ਕੀ ਕਹੋਗੇ ਬਾਈ ਜੀ? ਤੁਸੀਂ ਵੀ ਦੇਖਿਆ ਜਿਵੇਂ ਬਾਈ ਜੀ ਉਹਨਾਂ ਨੇ ਤਾਂ ਦੱਸਤੇ ਆਪਣੇ, ਤੁਸੀਂ ਦੱਸੋ।
ਹਾਂਜੀ ਹਾਂਜੀ, ਮੈਨੂੰ ਵੀ ਬਹੁਤ ਅ, ਬੇਸਬਰੀ ਨਾਲ ਇੰਤਜ਼ਾਰ ਸੀ ਬੱਬੂ ਮਾਨ ਸਾਹਿਬ ਦੀ ਮੂਵੀ ਦਾ, ਕਿਉਂਕਿ ਹਸ਼ਰ ਤੇ ਹਵਾਈ ਤੋਂ ਬਾਅਦ ਇੱਕ ਇਹ ਵੱਡੀ ਮੂਵੀ ਆ ਤੇ ਮ- ਮੈਂ ਵੈਸੇ ਵੀ ਬੱਬੂ ਮਾਨ ਸਾਹਿਬ ਦੇ ਗੀਤ ਵਗੈਰਾ ਬਹੁਤ ਸੁਣਦਾ ਤੇ ਮੈਨੂੰ ਵੀ ਇੰਤਜ਼ਾਰ ਸੀਗਾ ਮੂਵੀ ਦਾ ਇਹ ਵੇਖਣ ਦਾ।
ਪਰ ਜੇ ਗੱਲ ਕੀਤੀ ਜਾਵੇ ਜਿਵੇਂ ਬਾਈ ਉਹਨਾਂ ਨੇ ਦੱਸਿਆ ਵੀ ਬਰੀਕੀ ਦੇ ਵਿੱਚ ਜਿਵੇਂ ਅਮਿਤੋਜ ਮਾਨ ਦੀ ਜਿਹੜੀ ਡਾਇਰੈਕਸ਼ਨ ਹੈ, ਪਹਿਲਾਂ ਵੀ ਆਪਾਂ ਹਵਾਏ ਵੇਲੇ ਵੀ ਦੇਖੀ ਆ, ਉਹ ਪੂਰੀ ਗਹਿਰਾਈ ਦੇ ਵਿੱਚ ਜਾ ਕੇ ਖੋਜ ਕਰਦੇ ਆ ਪਹਿਲਾਂ। ਔਰ ਜਿਸ ਤਰ੍ਹਾਂ ਉਹਨਾਂ ਨੇ ਦੇਖੋ ਕੋਈ ਗਲਤੀ ਨਹੀਂ ਜਿਹਨੂੰ ਕਹਿ ਦਈਏ ਪੁਰਾਣਾ ਸਮਾਂ, ਚਾਹੇ ਘੋੜੀਆਂ ਦਾ ਹੋਵੇ, ਗੱਡਿਆਂ ਤੇ ਬਰਾਤ ਲੈ ਕੇ ਜਾਣੀ ਹੋਵੇ, ਕੱਚੇ ਘਰ ਹੋਣ, ਬਾਖੂਬੀ ਉਹਨਾਂ ਨੇ ਕੀਤਾ। ਤੁਹਾਨੂੰ ਉਹਦੇ ਵਿੱਚੋਂ ਕਿਹੜਾ ਪਾਰਟ ਸਭ ਤੋਂ ਜੇ ਮਤਲਬ ਖਿੱਚ ਦਾ ਕੇਂਦਰ ਜਿਹਨੂੰ ਕਹਿ ਦਈਏ?
ਆ ਜਿਵੇਂ ਜਿਹੜੀਆਂ ਡਾਂਗਾ ਸੋਟਿਆਂ ਨਾਲ ਜਿਹੜੀ ਲੜਾਈ ਕਰਵਾਈ ਅਮਿਤੋਜ ਮਾਨ ਸਾਹਿਬ ਨੇ, ਉਹ ਉਹ ਵੇਖੀਏ ਤਾਂ ਬਿਲਕੁਲ ਫੇਕ ਨਹੀਂ ਲੱਗ ਰਹੀ ਸੀ, ਬਿਲਕੁਲ ਨੈਚੁਰਲ, ਜਿਵੇਂ ਪੁਰਾਣੇ ਸਮਿਆਂ 'ਚ ਲੋਕ ਲੜਦੇ ਸੀਗੇ ਮੇਲਿਆਂ ਦੇ ਵਿੱਚ ਕਿਸੇ ਵੀ ਗੱਲ ਨੂੰ ਲੈ ਕੇ, ਚਲੋ ਕਹਿ ਲਓ ਜਿਵੇਂ ਕਿਸੇ ਇੱਜ਼ਤ ਦੀ ਖਾਤਰ ਲੜਦੇ ਸੀ ਜਾਂ ਕਿਸੇ ਹੋਰ ਅਣਖ ਦੀ ਖਾਤਰ ਲੜਦੇ ਸੀਗੇ, ਉਹ ਬਿਲਕੁਲ ਉਹਨਾਂ ਨੇ ਬਾਈ ਜੀ ਨੇ, ਅਮਿਤੋਜ ਮਾਨ ਸਾਹਿਬ ਨੇ ਪੂਰੀ ਮਿਹਨਤ ਕਰਕੇ ਪੂਰੀ ਪ੍ਰੈਕਟਿਸ ਦੇ ਨਾਲ ਬਿਲਕੁਲ ਨੈਚੁਰਲ ਲੱਗਿਆ ਮੈਨੂੰ ਉਹ ਜੀ।
ਧੰਨਵਾਦ ਬਾਈ ਜੀ, thank you, thank you.
Thank you.
Okay. So Harjinder by, movie ਦੇਖ ਕੇ ਨਿਕਲੇ ਆ ਔਰ ਬੱਬੂ ਮਾਨ ਬਾਈ ਦੇ ਬੜੇ ਲੰਬੇ ਟਾਈਮ ਤੋਂ ਜਿਹੜੀ ਕਹਿੰਦੇ ਨੇ ਵੇਟ ਹੋ ਰਹੀ ਸੀਗੀ ਔਰ ਉਹਨਾਂ ਦੀ ਫੈਨ ਫੋਲੋਇੰਗ ਜਿਸ ਤਰੀਕੇ ਨਾਲ ਹੈਗੀ, ਲੋਕ ਕ੍ਰੇਜ਼ੀ ਨੇ ਜਿਹਨੂੰ ਕਹਿ ਦਈਏ, ਮਾਸ ਜਿਹੜੇ ਹੀਰੋ ਨੇ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਗਰੇਵਾਲ ਸਾਹਿਬ ਧੰਨਵਾਦ ਤੁਹਾਡਾ ਸਾਰਿਆਂ ਦਾ ਕਿ ਆਪਣੀ ਜੀ ਮੀਡੀਆ ਗਰੁੱਪ ਤੇ ਆਪਣੀ ਸਾਗਾ ਮਿਊਜ਼ਿਕ ਦੇ ਵੱਲੋਂ ਜਿਹੜੀ ਅੱਜ ਅਸੀਂ ਸਪੈਸ਼ਲ ਸਕਰੀਨਿੰਗ ਰੱਖੀ ਸੀ ਇੱਥੇ ਟੋਰਾਂਟੋ ਵਾਲੇ ਸ਼ੋਅ ਦੀ, ਉੱਥੇ ਤੁਸੀਂ ਵੀ ਪਹੁੰਚੇ, ਹੋਰ ਮੀਡੀਆ ਸਾਰਾ ਪਹੁੰਚਿਆ, ਸਾਡੇ ਗੈਸਟ ਪਹੁੰਚੇ, ਸਾਡੇ ਮੀਡੀਆ ਤੋਂ ਬਹੁਤ ਸਾਰੇ ਸੱਜਣ ਪਹੁੰਚੇ, ਉਹਨਾਂ ਦਾ ਧੰਨਵਾਦ। ਸੋ ਦੂਸਰੀ ਗੱਲ ਇਹ ਹੈ, ਜਦੋਂ ਆਪਾਂ ਫਿਲਮ ਦੁਨੀਆ ਦੀ ਫਿਲਮੀ ਦੁਨੀਆ ਦੀ ਗੱਲ ਕਰਦੇ ਹਾਂ ਤਾਂ ਕਈ ਵਾਰੀ ਜੋੜੀਆਂ ਦੇ ਵਿੱਚ ਜਦੋਂ ਜੇ ਦੇਖਣਾ ਹੋਵੇ ਤਾਂ ਬੱਬੂ ਮਾਨ ਤੇ ਅਮਿਤੋਜ ਮਾਨ ਦੀ ਜੋੜੀ ਜਿਹੜੀ ਆ, ਉਹ ਉਹ ਇੱਕ ਇੱਦਾਂ ਦੀ ਜੋੜੀ ਹੈ ਜਿਹਦਾ ਇੰਤਜ਼ਾਰ ਸੱਚਮੁੱਚ ਕੀਤਾ ਜਾਂਦਾ। ਸੋ ਉਹੀ ਸਫ਼ਰ, ਉਹੀ ਜਿਹੜਾ ਇੱਕ ਉਹਨਾਂ ਦੀ ਆਪਸ ਦੇ ਵਿੱਚ ਕੈਮਿਸਟਰੀ ਆ, ਕਿਉਂਕਿ ਉਹ ਆਪਸ ਦੇ ਵਿੱਚ ਜਿਵੇਂ ਇੱਥੇ ਤੁਸੀਂ ਸੁੱਚੇ ਸੂਰਮੇ ਤੇ ਘੁੱਕਰ ਦੀ ਜਿਹੜੀ ਜੋੜੀ ਜੋੜੀ ਦੀ ਗੱਲ ਕਰਦੇ ਹੋ ਜਾਂ ਉਹ ਕੰਪੈਟੀਬਿਲਟੀ ਦੀ ਗੱਲ ਕਰਦੇ ਹੋ, ਉਹ ਆਫ the stage Amitoj ਬਾਈ ਤੇ ਬੱਬੂ ਮਾਨ ਹੋਰਾਂ ਦੀ ਵੀ ਰਹੀ ਹੈ। ਉਹ ਆਪਸ ਦੇ ਵਿੱਚ ਲੜਦੇ ਝਗੜਦੇ ਵੀ ਨੇ, ਆਪਸ ਦੇ ਵਿੱਚ ਇੱਕ ਇੱਕ ਦੂਜੇ ਦੇ ਨਾਲ ਕੰਪੈਟੀਬਲ ਵੀ ਨੇ। ਉਹ ਇਸ ਫਿਲਮ 'ਚ ਦੇਖਣ ਨੂੰ ਲੱਗਦਾ ਵੀ ਆ। ਤਾਂ ਆਮ ਤੌਰ ਤੇ ਆਪਾਂ ਇਹ ਵੀ ਗੱਲ ਸੁਣਦੇ ਆ ਕਿ ਯਾਰ ਵੀ ਜੇ ਬੱਬੂ ਮਾਨ ਹੋਰਾਂ ਦੇ ਕੋਲੋਂ ਜੇ ਇਦਾਂ ਦਾ ਕੰਮ ਕਰਵਾਉਣਾ ਤੇ ਸ਼ਾਇਦ ਉਹ ਅਮਿਤਾਜ ਅਮਿਤੋਜ ਮਾਨ ਹੋਣੀ ਹੀ ਕਰਵਾ ਸਕਦੇ ਆ। ਸੋ ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਬੱਬੂ ਮਾਨ, ਜਿੱਦਾਂ ਦੇ ਬੱਬੂ ਮਾਨ ਦਾ ਰੋਲ ਜਾਂ ਉਹਨਾਂ ਦਾ ਆਪਾਂ ਉਹਨਾਂ ਦੇ ਫੈਨ ਜਿਹੜੇ ਆ ਤਵੱਕੋਂ ਕਰਦੇ ਆ, ਉਸੇ ਤਰ੍ਹਾਂ ਦਾ ਰੋਲ ਹੈ, ਉਸ ਤੋਂ ਵੀ ਵੱਧ ਕੇ ਰੋਲ ਹੈ, ਉਹ ਉਹਨਾਂ ਨੂੰ ਜੱਚਦਾ ਵੀ ਹੈ। ਫਿਰ ਸੇਮ ਟਾਈਮ ਦੇ ਉੱਪਰ ਮੁਬਾਰਕਬਾਦ ਦਿੰਦੇ ਹਾਂ ਆਪਾਂ ਜੱਗ ਸਿੰਘ ਬਾਈ ਨੂੰ, ਜਿਹਨੇ ਘੁੱਕਰ ਦਾ ਰੋਲ ਕੀਤਾ। ਉਹ ਆਪਣੇ ਰੋਲ ਦੇ ਵਿੱਚ ਇੰਨਾ ਜ਼ਿਆਦਾ ਉਸ ਬੰਦੇ ਨੇ ਇਨਸਾਫ ਕੀਤਾ ਕਿ ਮੈਂ ਸਮਝਦਾ ਕਿ ਉਹਨੂੰ ਵੀ ਸੌ ਬਟਾ ਸੌ ਨੰਬਰ ਦੇਣੇ ਬਣਦੇ ਆ। ਫਿਰ ਸਾਡੇ ਵੱਡੇ ਵੀਰ ਸਰਬਜੀਤ ਚੀਮਾ ਬਾਈ ਹੋਰਾਂ ਨੇ ਜੋ ਉਹਨਾਂ ਦਾ ਰੋਲ ਸੀ, ਜਿੱਦਾਂ ਦਾ ਉਹਨਾਂ ਦਾ ਕਿਰਦਾਰ ਸੀ, ਜਿਸ ਤਰ੍ਹਾਂ ਦੀ ਉਹਨਾਂ ਦੀ ਇੱਕ ਛਵੀ ਹੋਣੀ ਚਾਹੀਦੀ ਸੀ ਇਸ ਫਿਲਮ ਦੇ ਵਿੱਚ, ਉਹ ਉੱਦਾਂ ਦੇ ਦੇਖਣ ਨੂੰ ਸਾਨੂੰ ਮਿਲੇ ਆ। ਫਿਰ ਨਾਲ ਅਗਲੇ ਕਿਰਦਾਰ ਹਰਿੰਦਰ ਭੁੱਲਰ ਸਾਡਾ ਵੀਰ ਹੈ, ਉਹਨਾਂ ਨੇ ਜੋ ਜੋ ਕੰਮ ਕਰਨਾ ਸੀ, ਜਿੱਦਾਂ ਦਾ ਉਹਨਾਂ ਨੂੰ ਕਿਰਦਾਰ ਦਿੱਤਾ ਗਿਆ ਸੀ, ਜਿੱਦਾਂ ਦੀ ਉਹਦੀ ਭੂਮਿਕਾ ਸੀ, ਤੁਸੀਂ ਦੇਖੋਗੇ ਉਹ ਸੌ ਬਟਾ ਸੌ ਲੈ ਗਏ। ਮਹਾਵੀਰ ਭੁੱਲਰ ਬਾਈ ਹੋਰੀ ਜਦੋਂ ਪਰਦੇ ਤੇ ਆਉਂਦੇ ਆ, ਉਹ ਆਪਣਾ ਰੋਹਬ ਇੱਕ ਵੱਖਰਾ ਦਿਖਾਉਂਦੇ ਆ। ਬਲਬੀਰੋ ਭਾਬੀ ਦਾ ਰੋਲ ਦੀ ਗੱਲ ਕਰ ਲਈਏ ਜਾਂ ਪੂਰੋ ਦੀ ਗੱਲ ਕਰ ਲਈਏ, ਹਰ ਬੰਦੇ ਨੇ ਆਪੋ ਆਪਣੇ ਰੋਲ ਦੇ ਨਾਲ ਇੱਕ ਤਾਂ ਜਸਟੀਫਿਕੇਸ਼ਨ ਜਸਟੀਫਾਈ ਕੀਤਾ। ਸੋ
ਮੈਂ ਤੁਹਾਡੀ ਗੱਲ ਕੱਟ ਰਿਹਾ, ਪਰ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਆਪਾਂ ਕਹੀਏ ਵੀ ਰੋਲ ਜਿਹੜੇ ਡਾਇਰੈਕਟਰ, ਚੰਗਾ ਡਾਇਰੈਕਟਰ ਹੁੰਦਾ, ਉਹ ਸਭ ਨੂੰ ਆਪਣੀ ਆਪਣੀ ਜਗ੍ਹਾ ਵਧੀਆ ਤਰੀਕੇ ਨਾਲ ਫਿੱਟ ਕਰਦਾ। ਔਰ ਪਰ ਜੇ ਆਪਾਂ ਗੱਲ ਕਲਚਰ ਦੀ ਕੀਤੀ ਜਾਵੇ, ਇਹਦੇ 'ਚ ਸੁੱਚਾ ਸੂਰਮਾ ਸਭ ਦੇ ਜ਼ਬਾਨ ਤੇ ਆ, ਸਭ ਨੂੰ ਪਤਾ, ਜਿਹੜੇ ਪੁਰਾਣੇ ਲੋਕ ਨੇ, ਨਵੇਂ ਬੱਚਿਆਂ ਤੋਂ ਸ਼ਾਇਦ ਘੱਟ ਪਤਾ ਹੋਵੇ, ਉਹਨਾਂ ਨੂੰ ਤਾਂ ਜ਼ਰੂਰ ਇਹ ਦੇਖਣੀ ਚਾਹੀਦੀ ਹੈ ਵੀ ਕੀ ਸੀ। ਪਰ ਜੇ ਗੱਲ ਕੀਤੀ ਜਾਵੇ ਉਹ ਕਲਚਰ ਸਾਡਾ, ਬਰਾਤ ਜਾਣੀ ਘੋੜਿਆਂ ਤੇ, ਹਾਂਜੀ, ਰੇੜਿਆਂ ਤੇ, ਫਿਰ ਕਿਸੇ ਜੇ ਪੱਗ ਵਟਾਈ ਹੈ ਤਾਂ ਉਹਦਾ ਮਤਲਬ ਕੀ ਹੁੰਦਾ, ਇਹਨੂੰ ਦੇਖੋ ਕਿਸ ਤਰ੍ਹਾਂ ਬਾਖੂਬੀ ਤੁਸੀਂ ਕਿਸ ਤਰ੍ਹਾਂ ਨਜ਼ਰੀ
ਹਾਂ ਹਾਂ ਹਾਂਜੀ ਯੈਸ ਭੁਪਿੰਦਰ ਭਾਈ, ਮੈਂ ਨਾ ਅੱਗੇ ਵੀ ਜਿੰਨੀਆਂ ਵੀ ਹੋਰ ਇੱਕ ਦੋ ਇੰਟਰਵਿਊਜ਼ ਕੀਤੀਆਂ ਤਾਂ ਮੈਂ ਉੱਥੇ ਇੱਕ ਗੱਲ ਕੋਟ ਕੀਤੀ ਆ ਵੀ ਮੇਰੇ ਦੋਨੇ ਛੋਟੇ ਬੇਟੇ ਅਰਮਾਨ ਤੇ ਇਸ਼ਾਨ ਤੇ ਇਸ ਫਿਲਮ ਨੂੰ ਦੇਖਣ ਆਏ ਸੀ, ਪਰ ਅਜੇ ਤੱਕ ਮੈਂ ਉਹਨਾਂ ਨੂੰ ਨਹੀਂ ਮਿਲਿਆ ਫਿਲਮ ਦੇਖਣ ਤੋਂ ਬਾਅਦ। ਸਹਿਜ ਨੇ ਅਜੇ ਦੇਖਣੀ ਆ, ਉਹ ਵੱਡਾ ਬੇਟਾ ਪੰਦਰਾਂ ਸਾਲ ਦਾ। ਪਰ ਮੈਨੂੰ ਇੰਨਾ ਯਕੀਨ ਹੈ, ਮੈਂ ਉਹ ਰੈਫਰੈਂਸ ਤਾਂ ਦਿੱਤੇ ਆਪਣੇ ਬੱਚਿਆਂ ਦੇ ਕਿ ਇਸ ਏਜ ਦੇ ਜਿਹੜੇ ਨੌ ਦਸ ਸਾਲ ਦੇ ਬੱਚੇ ਜਾਂ ਬਾਰਾਂ ਪੰਦਰਾਂ ਅਠਾਰਾਂ ਸਾਲ ਦੇ ਜਿਹੜੇ ਬੱਚੇ ਹੋਣਗੇ, ਜਦੋਂ ਤੁਸੀਂ ਉਹਨਾਂ ਨੂੰ ਲੈ ਕੇ ਆਓਗੇ, ਇਸ ਫਿਲਮ ਨੂੰ ਦੇਖਣ ਤੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਸਵਾਲ ਹੋਣੇ ਆ ਜਿਹਨਾਂ ਦਾ ਤੁਹਾਨੂੰ ਜਵਾਬ ਦੇਣਾ ਪੈਣਾ। ਜਵਾਬ ਇਨ ਸੈਂਸ ਵੀ ਉਹ ਪੁੱਛ ਪੁੱਛ ਸਕਦੇ ਆ, ਉਹ ਪੁੱਛਣਗੇ ਕਿ ਹਾਂ ਇਹ ਇਦਾਂ ਦਾ ਵਿਆਹ ਦੀਆਂ ਰਸਮਾਂ ਕਿੱਦਾਂ ਦੀਆਂ ਸੀ, ਆ ਜਿਹੜੇ ਕੱਚੇ ਘਰ ਪੁਰਾਣਾ ਜਿਸ ਤਰੀਕੇ ਦਾ ਮਾਹੌਲ ਦਿਖਾਇਆ ਗਿਆ ਉਹ ਉਹ ਕਿੱਦਾਂ ਹੁੰਦਾ ਸੀਗਾ, ਕਿਉਂਕਿ ਉਹ ਤਾਂ ਉਹਨਾਂ ਨੇ ਪਹਿਲਾਂ ਸ਼ਾਇਦ ਉੱਦਾਂ ਦਾ ਨਾ ਹੰਢਾਇਆ ਨਾ ਦੇਖਿਆ। ਫਿਰ ਤੁਸੀਂ ਗੱਲ ਕੀਤੀ ਛੋਟੇ ਛੋਟੇ ਜਿਹੜੇ ਆਪਾਂ ਗੱਲ ਕਰਦੇ, ਮੈਂ ਇੱਕ ਇੱਕ ਜੇ ਕੋਟ ਕਰਾਂ ਗੱਲ ਵੀ ਜਿਹੜਾ ਉਹ ਬਾਹਰ ਤੁਸੀਂ ਦੇਖਿਆ ਹੋਣਾ ਵੀ ਸਾਰੇ ਪਿੰਡ ਦੀਆਂ ਬੀਬੀਆਂ ਇਕੱਠੀਆਂ ਹੋ ਕੇ ਜਿਹੜਾ ਸਿੱਠਣੀਆਂ ਗੀਤ ਵਾਲੀ ਗੱਲ ਤਾਂ ਹੈ ਹੀ ਹੈ, ਪਰ ਜਦੋਂ ਆਪਾਂ ਕਹਿੰਦੇ ਵੀ ਉਹ ਰੋਟੀਆਂ ਬਣਾਉਣ ਦੇ ਲਈ ਜਿਹੜੇ ਕਿਵੇਂ ਇੱਕ ਇੱਕ ਸਾਂਝੇ ਥਾਂ ਦੇ ਉੱਤੇ ਇੱਕ ਸਾਂਝਾ ਚੁੱਲ੍ਹਾ ਬਣਾ ਕੇ ਉੱਥੇ ਆ ਕੇ ਤਾਂ ਉਹ ਤੰਦੂਰ ਤਪਾ ਰਹੀਆਂ ਨੇ ਤੇ ਉੱਥੇ ਉਹ ਵਾਰੀ-ਵਾਰੀ ਆ ਕੇ ਪਿੰਡ, ਉਹ ਇਦਾਂ ਦੇ ਛੋਟੇ-ਛੋਟੇ ਇਨਸੀਡੈਂਟ।
ਹਾਂ, ਕਿਵੇਂ
ਫਿਰ ਜਿਹੜਾ ਵਿਆਹ ਦੀ ਤੁਸੀਂ ਗੱਲ ਕੀਤੀ ਹੈ, ਉੱਥੇ ਘੋੜਿਆਂ ਤੇ ਜਾਣਾ ਜਾਂ ਬਰਾਤ ਦਾ ਸਿੱਠਣੀਆਂ ਜਾਂ ਗਾਂਹ ਅੱਗੇ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਸਵਾਗਤ ਕਰਨਾ, ਫਿਰ ਜਿਹੜਾ ਜੰਜ ਬੰਨਣਾ, ਜਿਹੜਾ ਉਹ ਥਾਲੀਆਂ ਬੰਨਣ ਦੀ ਗੱਲ, ਬਹੁਤ ਸਾਰੇ ਇਦਾਂ ਦੇ ਐਲੀਮੈਂਟ ਨੇ ਛੋਟੇ ਛੋਟੇ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਲਈ ਉਹ ਗਵਾਚ ਚੁੱਕੇ ਸੀ। ਕਈ ਗੱਲਾਂ ਤਾਂ ਮੈਨੂੰ ਇਦਾਂ ਲੱਗਦਾ ਮੈਂ ਖੁਦ ਬੜੇ ਚਿਰਾਂ ਬਾਅਦ ਦੇਖੀਆਂ, ਸੁਣੀਆਂ, ਸਮਝੀਆਂ ਹੋਣਗੀਆਂ ਵੀ ਅੱਛਾ ਯਾਰ ਆਹ ਚੀਜ਼ ਮੇਰੇ ਦਿਮਾਗ 'ਚ ਹੀ ਨਹੀਂ ਸੀ। ਸੋ ਫਿਰ ਅਗਲੀ ਗੱਲ ਆ ਜਾਂਦੀ ਹੈ, ਲੜਾਈ ਦੀ ਗੱਲ ਕਰ ਲੈਂਦੇ ਆ, ਜੋਸ਼ ਦੀ ਗੱਲ ਕਰ ਲੈਂਦੇ ਆ। ਬੱਬੂ ਮਾਨ ਬਾਈ ਹੋਰਾਂ ਦੇ ਜਿਹੜੇ ਫੇਸ ਐਕਸਪ੍ਰੈਸ਼ਨਸ ਨੇ, ਉਹ ਜਿੱਦਾਂ ਮੈਨੂੰ ਲੱਗਦਾ ਜਿੱਦਾਂ ਕਦਾ ਰੋਹਬ ਦਿਖਣਾ ਚਾਹੀਦਾ ਬੰਦੇ ਦਾ, ਵੀ ਉਹ ਇੱਕ ਤਰ੍ਹਾਂ ਦੇ ਨਾਲ ਇੱਕ ਸਟਲ ਵੀ ਆ ਤੇ ਗੁੱਸੇਖੋਰ ਵੀ ਆ।
ਮੈਨੂੰ ਲੱਗਦਾ ਲੜਾਈ ਓਵਰ ਵੀ ਨਹੀਂ ਦਿਖਾਈ ਵਾਲੀ ਕਿ ਨਹੀਂ
ਕਿਤੇ ਵੀ ਇਦਾਂ ਨਹੀਂ ਲੱਗਿਆ ਵੀ ਹਾਂ ਯਾਰ ਉਹ ਜਿੱਦਾਂ ਮੈਨੂੰ ਯਾਦ ਹੈ ਅਮਿਤੋਜ ਮਾਨ ਬਾਈ ਹੋਰਾਂ ਨੇ ਵੀ ਕਿਤੇ ਗੱਲ ਕੀਤੀ ਸੀ, ਉਹ ਕਹਿੰਦੇ ਵੀ ਅਸੀਂ ਇਸ ਫਿਲਮ ਦੀ ਲੜਾਈ ਜਿਹੜੀ ਆ ਜਿੱਦਾਂ ਦੀ ਪੰਜਾਬੀਆਂ ਦੀ ਲੜਾਈ ਹੋਣੀ ਚਾਹੀਦੀ ਉਹੀ ਦਿਖਾਈ ਆ, ਇਹ ਸਾਊਥ ਵਾਲੀ ਲੜਾਈ ਨਹੀਂ ਆ ਜਿੱਦਾਂ ਸਾਊਥ ਫਿਲਮਾਂ ਦਾ ਜਾਂ ਐਕਸ਼ਨ ਹੀਰੋ।
ਵੀ ਐਵੇਂ ਚੱਕ ਚੱਕ ਮਾਰੀ ਜਾਈਏ।
ਹਾਂ, ਉਹ ਲੱਗਦਾ ਯਾਰ ਵੀ ਸੱਚਮੁੱਚ ਜੇ ਲੜੇ ਹੋਣਗੇ ਤਾਂ ਇਦਾਂ ਹੀ ਲੜੇ ਹੋਣੇ ਆ। ਜੇ ਡਾਂਗਾਂ ਨਾਲ ਲੜੇ ਆ ਤਾਂ ਉਹ ਡਾਂਗਾਂ ਦੀ ਲੜਾਈ ਦਿਖਾਈ ਆ, ਜੇ ਇੱਕ ਦੂਜੇ ਨੂੰ ਧੋਬੀ ਪਟਕਾ ਮਾਰਿਆ ਤਾਂ ਉਹ ਪਟਕੇ ਵੱਜਦੇ ਦਿਖਾਏ ਆ। ਸੋ ਇਦਾਂ ਦੇ ਬਹੁਤ ਸਾਰੇ ਐਂਗਲ ਨੇ। ਸੋ ਮੈਂ ਖੈਰ ਬਹੁਤੀਆਂ ਗੱਲਾਂ ਰਿਵੀਲ ਨਾ ਕਰਦੇ ਹੋਏ ਮੈਂ ਇਹੀ ਬੇਨਤੀ ਕਰਦਾ ਕਿ ਇੱਕ ਚੰਗੇ ਸਿਨੇਮੇ ਦੇ ਲਈ, ਚੰਗੇ ਆਉਣ ਵਾਲੇ ਭਵਿੱਖ ਦੇ ਲਈ ਸਾਨੂੰ ਇਹ ਲੱਗਦਾ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਨੂੰ ਸਪੋਰਟ ਵੀ ਕਰੀਏ ਤੇ ਪ੍ਰਮੋਟ ਵੀ ਕਰੀਏ। ਸੋ ਇੱਕ ਵਾਰੀ ਫਿਰ ਸਾਰੀ ਟੀਮ ਨੂੰ, ਅਮਿਤੋਜ ਮਾਨ ਬਾਈ ਹੋਰਾਂ ਤੋਂ ਸ਼ੁਰੂ ਕਰਕੇ ਸਾਰੇ ਵੱਡੇ ਛੋਟੇ ਕਿਰਦਾਰ ਜਿਨ੍ਹਾਂ ਨੇ ਵੀ ਨਿਭਾਏ ਆ, ਬੈਕ ਐਂਡ ਦੇ ਉੱਤੇ ਬਹੁਤ ਵੱਡੀ ਟੀਮ ਕੰਮ ਕਰਦੀ ਆ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਮੁਬਾਰਕਾਂ। ਸਾਗਾ ਮਿਊਜ਼ਿਕ ਦੀ ਪੂਰੀ ਟੀਮ ਨੂੰ ਅਸੀਂ ਬਹੁਤ ਮੁਬਾਰਕਾਂ ਦਿੰਦੇ ਹਾਂ ਕਿ ਉਹ ਇਸ ਫਿਲਮ ਨੂੰ ਪ੍ਰੋਡਿਊਸ ਕਰ ਰਹੇ ਨੇ। ਸਮੀਤ ਬਾਈ ਹੋਰੀ, ਉਹਨਾਂ ਦੀ ਪੂਰੀ ਟੀਮ, ਵਿਧੂ ਹੋਰੀ ਇੱਥੇ ਨਾਰਥ ਅਮਰੀਕਾ ਦੇ ਵਿੱਚ ਸਾਰਾ ਕੰਟਰੋਲ ਕਰ ਰਹੇ ਨੇ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਸਾਡੀ ਜੀ ਮੀਡੀਆ ਗਰੁੱਪ ਦੀ ਟੀਮ ਵੱਲੋਂ ਤੇ ਸਾਡੇ ਟੋਰਾਂਟੋ ਜਾਂ ਆਸ-ਪਾਸ ਦੇ ਜਿੱਥੇ ਕਿਤੇ ਵੀ ਬਾਕੀ ਮੀਡੀਆ ਦੇ ਸੱਜਣ ਨੇ ਜਾਂ ਸਾਡੇ ਪਰਿਵਾਰ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਇਸ ਫਿਲਮ ਨੂੰ ਦੇਖਣ ਲਈ ਵੱਧ ਚੜ੍ਹ ਕੇ ਆਉਣ ਤੇ ਫਿਲਮ ਨੂੰ ਹੋਰ ਸਪੋਰਟ ਕਰਨ।